ਉਹ ਕੈਮੀਕਲ ਜਿੰਨਾ ਯੂਜ਼ ਹੋਊਗਾ ਸਿਰ ਦੇ ਉੱਤੇ, ਉਹ ਵਾਲਾਂ ਦੀ ਗਰੋਥ ਵੀ ਘਟੀ ਜਾਊਗੀ, ਵਾਲ ਕਮਜ਼ੋਰ ਹੋਣਗੇ, ਫਿਰ ਇਸ ਕਰਕੇ ਉਹ- ਉਹਦੇ ਨਾਲ ਵੀ ਵਾਲ ਝੜ ਜਾਂਦੇ ਲੋਕੀ। ਹੁਣ ਅੱਜ ਕੱਲ੍ਹ ਲੋਕੀ ਕਰਲ ਵੀ ਪਾਉਂਦੇ ਨੇ, ਕਰਲ ਵਿੱਚ ਹਾਈ ਕੈਮੀਕਲ ਯੂਜ਼ ਹੁੰਦਾ। ਹਾਈ ਕੈਮੀਕਲ ਯੂਜ਼ ਕਰਨ ਦੇ ਨਾਲ ਵੀ ਆਪਣੇ ਜਿਹੜੇ ਵਾਲ ਦੀ ਜਿਹੜੀ ਆਪਣੇ ਰੋਮ ਹੁੰਦੇ ਨੇ, ਉਹ ਗਰੋਥ ਹੁੰਦੀ ਹੈ, ਉਹ ਸਾਰੀ ਰੁਕ ਜਾਂਦੀ ਹੈ।
ਇਹ ਨੋ ਡਾਊਟ ਲਾਈਫ ਸਟਾਈਲ ਜਿਹੜਾ ਹੈ, ਵੈਦਰ ਚੇਂਜਸ ਨੇ, ਗਰਮ ਪਾਣੀ ਜ਼ਿਆਦਾ ਲੋਕ ਯੂਜ਼ ਕਰਦੇ ਨਹਾਉਣ ਲੱਗਿਆ।
ਲੋਕੀ ਹੇਅਰ ਸਪਰੇਅ ਬਹੁਤ ਯੂਜ਼ ਕਰਦੇ ਨੇ, ਸਿਰ ਤੇ ਡਰਾਇਰ ਲਗਾਉਂਦੇ ਨੇ। ਤੇ ਦੂਸਰੀ ਗੱਲ ਆ, ਜਿੱਦਾਂ ਹੁਣ ਅੱਜ ਕੱਲ੍ਹ ਰਿਬੌਂਡਿੰਗ ਵਗੈਰਾ ਹੋ ਗਈਆਂ, ਸਮੂਥਨਿੰਗ ਵਗੈਰਾ ਹੋ ਗਈ, ਉਹ 'ਚ ਸਾਰਾ ਕੈਮੀਕਲ ਹੀ ਹੁੰਦਾ।
ਹੁਣ ਲੇਡੀਜ਼ ਜਿਹੜੀਆਂ ਨੇ, ਉਹ ਵੀ ਉਸ ਤਰ੍ਹਾਂ ਹਰ ਪਾਰਟੀ ਤੇ, ਹਰ ਫੰਕਸ਼ਨ ਤੇ ਉਹਨਾਂ ਨੇ ਪਾਰਲਰ ਜਾਣਾ ਹੈ, ਉਹਨਾਂ ਨੇ ਹੇਅਰ ਟਰੀਟਮੈਂਟ ਲੈਣੇ ਆ, ਹੇਅਰ ਬਲੋ ਡਰਾਈ ਕਰਾਉਣੇ ਆ। ਤੇ ਜਿਹੜਾ ਨਾ ਉਹ ਦੇਖਿਆ ਗਿਆ ਕਿ ਇਹ ਚੀਜ਼ਾਂ ਕਰਕੇ ਵੀ ਜਿਹੜਾ ਹੈ ਹੇਅਰ ਲਾਸ ਜਿਹੜਾ ਹੈ ਉਹ ਵੱਧ ਗਿਆ ਹੈ।
ਤੇਲ ਦੀ ਵਰਤੋਂ ਅੱਜ ਕੱਲ੍ਹ ਕੋਈ ਹੋਊਗਾ ਸੌ 'ਚ ਇੱਕ ਇੱਕ ਪਰਸੈਂਟ ਬੱਚਾ ਜਿਹੜਾ ਤੇਲ ਯੂਜ਼ ਕਰਦਾ ਹੋਊਗਾ। ਅੱਜ ਕੱਲ੍ਹ ਕੋਈ ਤੇਲ ਨਹੀਂ ਯੂਜ਼ ਕਰਦਾ, ਹਰ ਇੱਕ ਬੰਦਾ ਜੈਲਾਂ ਤੇ ਉਹ ਦੂਜੇ ਪ੍ਰੋਡਕਟ ਹਾਈ ਕੈਮੀਕਲ ਜਿਹੜੇ ਯੂਜ਼ ਹੁੰਦੇ ਤੇ ਉਹੀ ਕਰ ਰਿਹਾ।
ਤੇ ਉਹਨਾਂ ਦੀ ਜਿਹੜੀ ਆ ਹੇਅਰ ਲਾਈਨ ਹੈ, ਇਹ ਰਿਸੀਡ ਹੋਣੀ ਸ਼ੁਰੂ ਹੋ ਜਾਂਦੀ ਹੈ ਪਿੱਛੇ ਨੂੰ, ਔਰ ਇਹ ਜੈਨੇਟਿਕਸ ਤੇ ਬਹੁਤ ਡਿਪੈਂਡ ਕਰਦੀ ਹੈ। ਤੁਸੀਂ ਦੇਖਿਆ ਹੋਵੇਗਾ ਜਿਨ੍ਹਾਂ ਦੇ ਪੇਰੈਂਟਸ, ਜਿਨ੍ਹਾਂ ਦੇ ਫਾਦਰ ਦੇ ਜਾਂ ਗ੍ਰੈਂਡਫਾਦਰ ਦੇ ਜਿਹੜੇ ਨੇ, ਉਹ ਜਲਦੀ ਹੇਅਰ ਰਿਸੀਡ ਹੁੰਦੇ ਨੇ, ਤੇ ਇਹ ਇਹ ਜੈਨੇਟਿਕਸ ਨਾਲ ਜੁੜੀ ਹੋਈ ਚੀਜ਼ ਹੈਗੀ ਹੈ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live. ਅੱਜ ਕੱਲ ਨੌਜਵਾਨ ਪੀੜ੍ਹੀ ਦੇ ਵਾਲ ਬਹੁਤ ਝੜਦੇ ਨੇ। ਇੱਕ ਇੱਕ ਕਾਮਨ ਸਮੱਸਿਆ ਆ। ਤਕਰੀਬਨ ਛੋਟੀ ਉਮਰ ਦੇ ਜਿਹੜੇ ਨੌਜਵਾਨ ਨੇ, ਚੜ੍ਹਦੀ ਉਮਰ ਦੇ ਨੌਜਵਾਨ, ਉਹਨਾਂ ਦੇ ਵਾਲ ਝੜਦੇ ਨੇ, ਚਾਹੇ ਉਹ ਮੁੰਡੇ ਆ ਚਾਹੇ ਕੁੜੀਆਂ ਆ। ਤੇ ਬਹੁਤ ਸਾਰੀਆਂ ਸਮੱਸਿਆਵਾਂ ਜਿਹੜੀਆਂ ਵਾਲਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਦੇਖਣ ਨੂੰ ਮਿਲਦੀਆਂ ਆ, ਤੇ ਫਿਰ ਉਹ ਕਿਤੇ ਨਾ ਕਿਤੇ ਹੀਨ ਭਾਵਨਾ ਦਾ ਵੀ ਸ਼ਿਕਾਰ ਹੋ ਜਾਂਦੇ ਨੇ, ਕਿਉਂਕਿ ਵਾਲਾਂ ਦੇ ਨਾਲ ਬੜਾ ਕੌਨਫੀਡੈਂਸ ਬੰਦੇ ਦੇ ਵਿੱਚ ਆਉਂਦਾ ਆ। ਕਾਰਨ ਕੀ ਹੈ, ਆਪਾਂ ਲੋਕਾਂ ਦੇ ਰਿਵਿਊ ਵੀ ਲਵਾਂਗੇ, ਉਸ ਤੋਂ ਬਾਅਦ ਡਾਕਟਰ ਸਾਹਿਬ ਨਾਲ ਵੀ ਤੁਹਾਡੀ ਗੱਲਬਾਤ ਕਰਵਾਵਾਂਗੇ, ਕਿਉਂਕਿ ਕੀ ਕਾਰਨ ਹੋ ਸਕਦੇ ਆ ਜਾਂ ਉਹਨਾਂ ਦੇ ਕੀ ਹੱਲ ਹੈ। ਤੇ ਪਹਿਲਾਂ ਸਾਡੇ ਨਾਲ ਇੱਕ ਨੌਜਵਾਨ ਮੌਜੂਦ ਹੈ, ਅਸੀਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਕੀ ਨਾਮ ਹੈ ਜੀ ਤੁਹਾਡਾ?
ਰਾਹੁਲ ਨਾਮ ਆ ਜੀ ਮੇਰਾ।
ਰਾਹੁਲ, ਇਹ ਦੱਸੋ ਵੀ ਤੁਸੀਂ ਅੱਜ ਕੱਲ੍ਹ ਜਿਹੜੇ ਛੋਟੀ ਉਮਰ ਦੇ ਨੌਜਵਾਨ ਆ, ਉਹਨਾਂ ਦੇ ਵਾਲ ਬਹੁਤ ਜਲਦੀ ਝੜ ਜਾਂਦੇ ਨੇ, ਤੇ ਜਾਂ ਆਪਾਂ ਕਿਸੇ ਵੀ ਉਮਰ ਦੇ ਲੈ ਲਈਏ, ਆਪਾਂ ਵਾਲ ਅੱਜ ਕੱਲ੍ਹ ਬਹੁਤ ਝੜ ਰਹੇ ਨੇ। ਇੱਧਰ ਨੂੰ ਹੋਇਓ ਥੋੜ੍ਹਾ ਜਿਹਾ। ਤੇ ਕੀ ਕਾਰਨ ਹੋ ਸਕਦਾ?
ਸਰ, ਮੇਨ ਕਾਰਨ ਤਾਂ ਦੇਖੋ, ਅੱਜ ਕੱਲ੍ਹ ਤਾਂ ਲੋਕੀ ਜਿੱਦਾਂ ਤੁਸੀਂ ਦੇਖ ਰਹੇ ਹੋ ਵੀ ਫਾਸਟ ਫੂਡ ਬਹੁਤ ਜ਼ਿਆਦਾ ਚੱਲਦਾ ਪਿਆ ਵਾ, ਫਾਸਟ ਫੂਡ ਵੀ ਮੇਨ ਕਾਰਨ ਹੈਗਾ ਵਾ। ਤੇ ਦੂਸਰੀ ਗੱਲ, ਲੋਕੀ ਆਪਣੀ ਨੀਂਦ ਨਹੀਂ ਪੂਰੀ ਲੈਂਦੇ ਹੈਗੇ, ਤੇ ਦੂਜੀ ਗੱਲ ਟੈਨਸ਼ਨ ਕਰਕੇ ਵੀ ਹੋ ਸਕਦੀ ਇਹ ਚੀਜ਼। ਹਾਂਜੀ, ਸਟ੍ਰੈਸ ਕਰਕੇ, ਕਿਉਂਕਿ ਤੁਸੀਂ ਜੇ ਆਪਣਾ ਨੀਂਦ ਵੀ ਨਹੀਂ ਪੂਰਾ ਕਰਾਂਗੇ ਤਾਂ ਵੀ ਉਹਦੇ ਨਾਲ ਵੀ ਬਹੁਤ ਜ਼ਿਆਦਾ ਫਰਕ ਪੈਂਦਾ ਆਪਣੇ ਵਾਲਾਂ ਤੇ। ਤੇ ਦੂਸਰੀ ਗੱਲ ਇਹ ਹੈਗੀ ਆ, ਫਾਸਟ ਫੂਡ ਦੇ ਵਿੱਚ ਕੁਛ ਇੱਦਾਂ ਦੇ ਮਤਲਬ ਪ੍ਰੋਡਕਟਸ ਵੀ ਯੂਜ਼ ਕੀਤੇ ਜਾਂਦੇ ਵੀ ਉਹਦੇ ਨਾਲ ਆਪਣੇ ਵਾਲਾਂ ਦੀ ਜਿਹੜੀ ਗਰੋਥ ਆ ਉਹ ਘਟਣੀ ਸ਼ੁਰੂ ਹੋ ਜਾਂਦੀ, ਰੁਕ ਜਾਂਦੀ ਹੈ ਜਾਂ ਝੜ ਜਾਂਦੇ ਨੇ, ਹੱਡੀਆਂ ਵੀ ਕਮਜ਼ੋਰ ਹੋ ਜਾਂਦੀਆਂ ਨੇ, ਇਹ ਚੀਜ਼ ਹੁੰਦੀ ਹੈ।
ਹੱਡੀਆਂ ਵੀ ਕਮਜ਼ੋਰ ਹੋ ਜਾਂਦੀਆਂ।
ਤੇ ਦੂਸਰੀ ਗੱਲ ਇਹ ਹੈ ਟੈਨਸ਼ਨ, ਟੈਨਸ਼ਨ ਲੋਕੀ ਬਹੁਤ ਲੈਂਦੇ ਨੇ ਆਪਣੀ, ਮਤਲਬ ਕੋਈ ਘਰ ਦੀ ਲੈ ਰਿਹਾ, ਕੋਈ ਕੰਮ ਕਾਰ ਦੀ ਲੈ ਰਿਹਾ, ਉਹਨਾਂ ਨਾਲ ਵੀ ਆਪਣੀ ਜਿਹੜੀ ਕੀ ਕਹਿੰਦੇ ਨੇ ਵਾਲਾਂ ਦੇ ਵਿੱਚ ਸਮੱਸਿਆ ਆਉਂਦੀ, ਕਿਉਂਕਿ ਉਹ ਟੈਨਸ਼ਨ ਲੈਂਦੇ ਨੇ ਤੇ ਸਾਰਾ ਸਟ੍ਰੈਸ ਆਪਣਾ ਸਿਰ ਤੇ ਹੀ ਜਾਂਦਾ, ਉਹਦੇ ਕਰਕੇ ਵੀ ਹੋ ਸਕਦਾ ਹੈ। ਹਾਂਜੀ, ਇਹ ਚੀਜ਼।
ਤੇ ਇਹ ਪੇਟ ਨਾਲ ਵੀ ਕੋਈ ਸੰਬੰਧਿਤ ਹੁੰਦਾ ਵੀ ਇਹ ਪੇਟ?
ਹਾਂਜੀ ਹਾਂਜੀ ਸਰ, ਦੇਖੋ ਫਾਸਟ ਫੂਡ ਖਾਓਗੇ ਤੇ ਪੇਟ ਓਬਵੀਅਸਲੀ ਖਰਾਬ ਹੋਊਗਾ ਹੀ ਹੋਊਗਾ। ਪੇਟ ਖਰਾਬ ਹੋਊਗਾ, ਉਹਦੇ ਨਾਲ ਆਪਣਾ ਸਾਰਾ ਅੰਦਰ ਜਿਹੜਾ ਸਿਸਟਮ ਹੁੰਦਾ ਬੋਡੀ ਦਾ ਉਹ ਅਨਬੈਲੈਂਸ ਹੋ ਜਾਂਦਾ, ਫਿਰ ਵਾਲ ਉਹਦੇ ਕਰਕੇ ਵੀ ਝੜਦੇ ਨੇ।
ਇਹ ਚੀਜ਼ ਆ।
ਬੜੀ ਨੌਲੇਜ ਰੱਖਦੇ ਹੋ ਤੁਸੀਂ ਇਹਨਾਂ ਚੀਜ਼ਾਂ ਦੀ।
ਹਾਂਜੀ ਹਾਂਜੀ ਸਰ।
ਤੁਹਾਡਾ ਕੀ ਨਾਮ ਹੈ ਜੀ?
ਪ੍ਰਿਯਾਂਸ਼ੂ।
ਪ੍ਰਿਯਾਂਸ਼ੂ, ਤੁਹਾਡਾ ਕੀ ਮੰਨਣਾ ਹੈ ਵੀ ਵਾਲ ਕਿਉਂ ਝੜਦੇ ਨੇ? ਛੋਟੀ ਉਮਰ ਦੇ ਬੱਚੇ ਦੇਖੇ ਆ ਵੀ ਉਹਨਾਂ ਦੇ ਵਾਲ ਵੀ ਝੜ ਰਹੇ ਨੇ ਤੇ ਵੈਸੇ ਵੀ ਕੌਨਫੀਡੈਂਸ ਲੋ ਹੋ ਰਿਹਾ, ਕਿਉਂਕਿ ਵਾਲ ਹੈ ਨਹੀਂ ਤਾਂ ਨੈਚੁਰਲੀ ਗੱਲ ਹੈ ਵੀ ਕੌਨਫੀਡੈਂਸ ਵੀ ਲੋ ਹੋਊਗਾ। ਕੀ ਕਾਰਨ ਮੰਨਦੇ ਹੋ ਵੀ ਵਾਲ ਝੜਨ ਦਾ?
ਅੱਜ ਕੱਲ੍ਹ ਤਾਂ ਜਿਹੜੇ ਲੋਕੀ shampoo, high chemical shampoo use ਕਰਦੇ ਨੇ ਅਤੇ ਹਾਈ ਕੈਮੀਕਲ ਸ਼ੈਂਪੂ ਯੂਜ਼ ਕਰਦੇ ਨੇ ਅਤੇ ਅੱਜ ਕੱਲ੍ਹ ਜਿਹੜੇ ਜੈਲਾਂ ਯੂਜ਼ ਕਰਦੇ ਨੇ, ਉਹ ਵਾਲਾਂ ਨੂੰ ਜ਼ਿਆਦਾ ਨੁਕਸਾਨ ਪਹੁੰਚਾਉਂਦੇ ਨੇ। ਇਸੇ ਕਰਕੇ ਲੋਕਾਂ ਦੇ ਵਾਲ ਝੜ ਰਹੇ ਹੈ।
ਲੋਕੀ ਹੇਅਰ ਸਪਰੇਅ ਬਹੁਤ ਯੂਜ਼ ਕਰਦੇ ਨੇ, ਸਿਰ ਤੇ ਡਰਾਇਰ ਲਗਾਉਂਦੇ ਨੇ। ਤੇ ਦੂਸਰੀ ਗੱਲ ਆ, ਜਿੱਦਾਂ ਹੁਣ ਅੱਜ ਕੱਲ੍ਹ ਰਿਬੋਂਡਿੰਗ ਵਗੈਰਾ ਹੋ ਗਈਆਂ, ਸਮੂਥਨਿੰਗ ਵਗੈਰਾ ਹੋ ਗਈ, ਉਹ 'ਚ ਸਾਰਾ ਕੈਮੀਕਲ ਹੀ ਹੁੰਦਾ। ਉਹ ਕੈਮੀਕਲ ਜਿੰਨਾ ਯੂਜ਼ ਹੋਊਗਾ ਸਿਰ ਦੇ ਉੱਤੇ, ਉਹ ਵਾਲਾਂ ਦੀ ਗਰੋਥ ਵੀ ਘਟੀ ਜਾਊਗੀ, ਵਾਲ ਕਮਜ਼ੋਰ ਹੋਣਗੇ, ਫਿਰ ਇਸ ਕਰਕੇ ਉਹ- ਉਹਦੇ ਨਾਲ ਵੀ ਵਾਲ ਝੜ ਜਾਂਦੇ ਲੋਕੀ। ਹੁਣ ਅੱਜ ਕੱਲ੍ਹ ਲੋਕੀ ਕਰਲ ਵੀ ਪਾਉਂਦੇ ਨੇ, ਕਰਲ ਵਿੱਚ ਹਾਈ ਕੈਮੀਕਲ ਯੂਜ਼ ਹੁੰਦਾ। ਹਾਈ ਕੈਮੀਕਲ ਯੂਜ਼ ਕਰਨ ਦੇ ਨਾਲ ਵੀ ਆਪਣੇ ਜਿਹੜੇ ਵਾਲ ਦੀ ਜਿਹੜੀ ਆਪਣੀ ਰੋਂ ਹੁੰਦੇ ਨੇ, ਗਰੋਥ ਹੁੰਦੀ ਹੈ, ਉਹ ਸਾਰੀ ਰੁਕ ਜਾਂਦੀ ਹੈ। ਇਹ ਵੀ ਚੀਜ਼ ਦਾ ਕਾਰਨ ਹੈਗੀ ਹੈ।
ਪਹਿਲੇ ਸਮੇਂ ਦੇ ਵਿੱਚ ਸਾਬਣ ਦੇ ਨਾਲ ਨਹਾਇਆ ਜਾਂਦਾ ਸੀਗਾ।
ਪਹਿਲੇ ਸਮੇਂ ਦੇ ਵਿੱਚ ਸਾਡੇ ਮਾਂ-ਬਾਪ ਦੱਸਦੇ ਨੇ ਕਿ ਸ਼ੋਕਰਾ ਸਾਬਣ ਨਾਲ ਵੀ ਨਹਾਤਾ ਜਾਂਦਾ ਸੀਗਾ, ਉਦੋਂ ਇੰਨੇ ਵਾਲ ਨਹੀਂ ਸੀ ਝੜਦੇ। ਅੱਜ ਕੱਲ੍ਹ ਲੋਕੀ ਹਾਈ ਕੈਮੀਕਲ ਸ਼ੈਂਪੂ ਯੂਜ਼ ਕਰਦੇ ਨੇ, ਤਰ੍ਹਾਂ ਤਰ੍ਹਾਂ ਦੇ ਸਪਰੇਅ ਔਰ ਜੈਲ ਲਗਾਉਂਦੇ ਨੇ ਵਾਲਾਂ 'ਚ, ਜਿਹਦੇ ਕਰਕੇ ਵਾਲ ਝੜਦੇ ਪਏ ਨੇ।
ਇੱਕ ਇਹ ਵੀ ਸਟਾਈਲ ਬਣਾਉਣ ਵਾਸਤੇ ਲੋਕੀ ਡਰਾਇਰ ਦਾ ਬਹੁਤ ਇਸਤੇਮਾਲ ਕਰਦੇ ਆ।
ਡਰੈ ਹਾਂਜੀ, ਇਹ ਮੁੱਖ ਕਾਰਨ ਹੈ ਕਿਉਂਕਿ ਡਰਾਇਰ ਜਿਹੜੀ ਹੈਗੀ ਹੀਟ ਵਾਲੀ ਹਵਾ ਉਹਦੇ ਵਿੱਚ ਆਉਂਦੀ ਹੈਗੀ ਹੈ, ਇਸੇ ਕਰਕੇ ਉਹ ਵਾਲ ਜਿਹੜੇ ਨੁਕਸਾਨ ਪਹੁੰਚਾਉਂਦੇ ਜੜ੍ਹਾਂ 'ਤੇ, ਉਹ ਉਹਨਾਂ ਰੁੱਖੇ ਹੋ ਜਾਂਦੇ ਨੇ, ਤਾਂ ਕਰਕੇ ਉਹਨਾਂ ਦੇ ਵਾਲ ਝੜ ਰਹੇ ਨੇ।
ਤੇ ਇਹ ਵੀ ਦੱਸਿਆ ਜਾਂਦਾ ਵੀ ਪਹਿਲਾਂ ਜਦੋਂ ਹੁੰਦੇ ਸੀਗੇ ਮ- ਪੁਰਾਣੇ ਸਮੇਂ ਦੀ ਜੇ ਆਪਾਂ ਗੱਲ ਕਰੀਏ, ਅੱਜ ਤੋਂ ਕੋਈ ਤੀਹ, ਪੈਂਤੀ, ਚਾਲੀ, ਪੰਜਾਹ ਸਾਲ ਪਹਿਲਾਂ ਦੀ ਗੱਲ ਕਰੀਏ ਤੇ ਅ, ਬੱਚਿਆਂ ਨੂੰ ਦਹੀਂ ਦੇ ਨਾਲ ਵੀ ਨਹਾਇਆ ਜਾਂਦਾ ਸੀ।
ਹਾਂਜੀ ਹਾਂਜੀ, ਪਹਿਲੇ ਸਮੇਂ ਦੇ ਵਿੱਚ ਦਹੀਂ ਨਾਲ ਵੀ ਨਹਾਇਆ ਜਾਂਦਾ ਸੀ ਅਤੇ ਸ਼ੋਕਰਾ ਸਾਬਣ ਵੀ ਯੂਜ਼ ਕੀਤਾ ਜਾਂਦਾ ਸੀਗਾ, ਪਰ ਹੁਣ ਲੋਕੀ ਉੱਧਰ ਕੋਈ ਯੂਜ਼ ਨਹੀਂ ਕਰਦੇ ਪਏ, ਉਹ ਹਾਈ ਕੈਮੀਕਲ ਸ਼ੈਂਪੂ ਯੂਜ਼ ਕਰਦੇ ਪਏ ਨੇ।
ਤੇਲ ਦੀ ਵਰਤੋਂ ਅੱਜ ਕੱਲ੍ਹ ਨੌਜਵਾਨ ਕਰਦੇ ਨਹੀਂ, ਕਿਉਂਕਿ ਉਹਨਾਂ ਨੂੰ ਸਮੈਲ ਆਉਂਦੀ ਹੈ ਤੇਲ ਦੇ ਵਿੱਚੋਂ। ਕਹਿੰਦੇ ਨਾ ਵੀ ਅ, ਗੁਰਦਾਸ ਮਾਨ ਦਾ ਗਾਣਾ ਹੈ, ਤੇਲ ਸਰੋਂ ਦਾ ਮੁਸ਼ਕ ਮਾਰਦਾ, ਜੈਲਾ ਲਾਉਂਦੇ ਨੇ। ਇਹੀ ਮੁੱਖ ਮੁੱਖ ਕਾਰਨ ਹੈ, ਕਿਉਂਕਿ ਉਹਨੇ ਵੀ ਵਧੀਆ ਗਾਇਆ ਵੀ ਤੇਲ ਸਰੋਂ ਦਾ ਮੁਸ਼ਕ ਮਾਰਦਾ। ਤੇਲ ਦੀ ਵਰਤੋਂ ਅੱਜ ਕੱਲ੍ਹ ਨੌਜਵਾਨ ਨਹੀਂ ਕਰ ਰਿਹਾ।
ਤੇਲ ਦੀ ਵਰਤੋਂ ਅੱਜ ਕੱਲ੍ਹ ਕੋਈ ਹੋਊਗਾ ਸੌ 'ਚ ਇੱਕ ਪਰ ਇੱਕ ਪਰਸੈਂਟ ਬੱਚਾ ਜਿਹੜਾ ਤੇਲ ਯੂਜ਼ ਕਰਦਾ ਹੋਊਗਾ। ਅੱਜ ਕੱਲ੍ਹ ਕੋਈ ਤੇਲ ਨਹੀਂ ਯੂਜ਼ ਕਰਦਾ, ਹਰ ਇੱਕ ਬੰਦਾ ਜੈਲਾਂ ਅਤੇ ਉਹ ਦੂਜੇ ਪ੍ਰੋਡਕਟ ਹਾਈ ਕੈਮੀਕਲ ਜਿਹੜੇ ਯੂਜ਼ ਹੁੰਦੇ ਅਤੇ ਉਹੀ ਕਰ ਰਿਹਾ।
ਜੀ ਬਿਲਕੁਲ, ਇਹ ਜਿਹੜੇ ਇਹਨਾਂ ਨੇ ਨੌਜਵਾਨਾਂ ਨੇ ਗੱਲ ਕਹੀ ਹੈ ਬਹੁਤ ਅੱਛੀ ਹੈ, ਕਿਉਂਕਿ ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਨੇ, ਚਾਹੇ ਉਹ ਮੁੰਡੇ ਹੈ ਚਾਹੇ ਕੁੜੀਆਂ ਨੇ, ਉਹ ਹਾਈ ਕੈਮੀਕਲ ਜਿਹੜੇ ਪ੍ਰੋਡਕਟ ਯੂਜ਼ ਕਰਦੇ ਨੇ, ਜਿਹਦੇ ਕਰਕੇ ਅ, ਵਾਲਾਂ ਦੇ ਵਿੱਚ ਕਮਜ਼ੋਰੀ ਆ ਜਾਂਦੀ ਨੇ। ਤੇ ਸੌ ਦੇ ਵਿੱਚੋਂ ਕੋਈ ਦਸ ਕੁ ਪਰਸੈਂਟ ਹੋਣਗੇ ਜਿਹੜੇ ਜੈਨੇਟਿਕ ਹੁੰਦੇ ਨੇ, ਕਿਉਂਕਿ ਜੈਨੇਟਿਕ ਖਾਨਦਾਨੀ ਜਿਹੜੀ ਅ, ਪਰੰਪਰਾ ਚੱਲਦੀ ਆ, ਵਾਲ ਝੜਦੇ ਆ, ਤੇ ਉਹ ਉਹ ਵੀ ਇੱਕ ਕਾਰਨ ਹੈ। ਪਰ ਜ਼ਿਆਦਾਤਰ ਜਿਹੜਾ ਹੈਗਾ ਵਾ ਉਹ ਇਸੇ ਇਹੀ ਕਾਰਨ ਹੈ, ਕਿਉਂਕਿ ਖਾਣ ਪਾਣ ਤੁਹਾਡਾ ਸਹੀ ਨਹੀਂ ਹੈ, ਤੁਹਾਡਾ ਪੇਟ ਸੈੱਟ ਨਹੀਂ ਹੈ, ਸਟ੍ਰੈਸ ਰਹਿੰਦਾ ਤੁਹਾਨੂੰ, ਜਾਂ ਤੁਸੀਂ ਆਪਣੀ ਨੀਂਦ ਪੂਰੀ ਨਹੀਂ ਕਰ ਰਹੇ। ਤੇ ਉਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ, ਤੇਲ ਦੀ ਮਾਲਿਸ਼ ਬੱਚੇ ਸਿਰ ਤੇ ਬਹੁਤ ਘੱਟ ਕਰਦੇ ਨੇ, ਤੇ ਉਹ ਉਹ ਹੋਰ ਵੀ ਜਿਹੜੀ ਕਿ ਬਹੁਤ ਸਾਰੇ ਕਾਰਨ ਹੋ ਸਕਦੇ। ਤੇ ਆਪਾਂ ਡਾਕਟਰ ਦੀ ਵੀ ਰਾਏ ਲਵਾਂਗੇ ਵੀ ਡਾਕਟਰ ਦਾ ਇਸ ਮਾਮਲੇ ਦੇ ਵਿੱਚ ਕੀ ਕਹਿਣਾ ਆ ਤੇ ਉਹ ਕਿਸ ਤਰ੍ਹਾਂ ਇਹਨਾਂ ਹੇਅਰ ਫਾਲ ਨੂੰ ਆਪਾਂ ਰੋਕ ਸਕਦੇ ਹਾਂ। ਛੋਟੀ ਉਮਰ ਦੇ ਬੱਚੇ, ਨੌਜਵਾਨ ਜਾਂ ਹੋਰ ਵੀ ਜਿਹੜੇ ਬਹੁਤ ਸਾਰੇ ਲੋਕਾਂ ਦੇ ਸਿਰ ਦੇ ਵਾਲ ਝੜਦੇ ਨੇ ਤੇ ਉਹਨਾਂ ਦੇ ਕੀ ਕਾਰਨ ਨੇ, ਕਿਉਂ ਝੜਦੇ ਨੇ ਵਾਲ? ਕਿਉਂਕਿ ਅੱਜ ਕੱਲ ਲੋਕ ਤੇਲ ਤੋਂ ਬੜਾ ਪਰਹੇਜ਼ ਕਰਦੇ ਨੇ। ਬੱਚੇ, ਨੌਜਵਾਨਾਂ ਨੂੰ ਤੇਲ ਤੋਂ ਬੜੀ ਅਲਰਜੀ ਹੋ ਗਈ ਹੈ। ਪਹਿਲੇ ਸਮੇਂ ਦੇ ਵਿੱਚ ਤੇਲ ਦੀ ਵਰਤੋਂ ਕੀਤੀ ਜਾਂਦੀ ਹੁੰਦੀ ਸੀ, ਜਿਹਦੇ ਕਰਕੇ ਅ, ਜਿਹੜਾ ਸੀਗਾ ਪੋਸ਼ਣ ਪੂਰਾ ਸਿਰ ਨੂੰ ਮਿਲਦਾ ਸੀਗਾ। ਤੇ ਕਾਰਨ ਕੀ ਨੇ ਜ਼ਿਆਦਾਤਰ? ਕੀ ਖਾਣ ਪਾਣ ਦਾ ਕਾਰਨ ਹੈ ਜਾਂ ਕੋਈ ਹੋਰ ਵੀ ਕਾਰਨ ਨੇ? ਸਾਡੇ ਨਾਲ ਗੱਲਬਾਤ ਕਰਨ ਵਾਸਤੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਦੇ ਐਕਸ ਪ੍ਰੈਜ਼ੀਡੈਂਟ ਮੌਜੂਦ ਨੇ ਡਾਕਟਰ ਗੌਰਵ ਸਚਦੇਵਾ ਜੀ। ਅਸੀਂ ਉਹਨਾਂ ਤੋਂ ਜਾਣਕਾਰੀ ਲੈ ਲੈਂਦੇ ਹਾਂ ਵੀ ਕੀ ਕਾਰਨ ਰਹੇ ਨੇ ਜਿਹੜੇ ਅੱਜ ਕੱਲ ਜਿਹੜੇ ਬੱਚਿਆਂ ਦੇ ਵਾਲ ਬਹੁਤ ਝੜ ਰਹੇ ਨੇ। ਡਾਕਟਰ ਸਾਹਿਬ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ Ludhiana Live ਦੇ ਵਿੱਚ।
Thank you Bhandari ਸਾਹਿਬ। ਅ, ਅ, ਹਰ ਵਾਰੀ ਆਪਾਂ ਜਿਹੜੇ ਹੈ ਅ, ਅਲੱਗ-ਅਲੱਗ ਮੁੱਦਿਆਂ ਤੇ ਡਿਸਕਸ ਕਰਦੇ ਹਾਂ ਤੇ ਲੋਕਾਂ ਨੂੰ ਜਾਗਰੂਕ ਕਰਦੇ ਰਹਿੰਦੇ ਹਾਂ। ਇਹ ਬੜੀ ਇੱਕ ਕਾਮਨ ਹੇਅਰ ਲਾਸ ਜਿਹਨੂੰ ਆਪਾਂ ਕਹਿੰਦੇ ਆ ਜਾਂ ਗੰਜਾਪਨ ਜਿਹਨੂੰ ਆਪਾਂ ਕਹਿ ਰਹੇ ਹਾਂ, ਇਹ ਬਹੁਤ ਜਿਹੜਾ ਹੈ ਕਾਮਨ ਹੋ ਗਿਆ ਹੈ। ਔਰ ਬਹੁਤ ਅਕਸਰ ਸਾਨੂੰ ਲੋਕ ਪੁੱਛਦੇ ਰਹਿੰਦੇ ਕਿ ਜੀ ਇਹ ਪਹਿਲਾਂ ਜਿਵੇਂ ਪੰਜਾਹ ਸਾਲ ਤੋਂ ਬਾਅਦ ਹੁੰਦਾ ਸੀ, ਹੁਣ ਇਹ ਬਹੁਤ ਜਲਦੀ ਉਮਰ 'ਚ ਹੋਣਾ ਸ਼ੁਰੂ ਹੋ ਗਿਆ ਹੈ। ਤੇ ਨੋ ਡਾਊਟ, ਦੇਖੋ, ਜਿਸ ਤਰ੍ਹਾਂ ਜਿਸ ਤਰ੍ਹਾਂ ਆਪਣੇ ਲਾਈਫ ਸਟਾਈਲ ਚੇਂਜ ਹੋ ਰਹੇ ਨੇ, ਉਸ ਤਰ੍ਹਾਂ ਉਸ ਤਰ੍ਹਾਂ ਆਪਣਾ ਖਾਣ ਪਾਨ ਵੀ ਚੇਂਜ ਹੋ ਰਿਹਾ। ਆਪਾਂ ਕਾਸਮੈਟਿਕਸ ਜ਼ਿਆਦਾ ਯੂਜ਼ ਕਰ ਰਹੇ ਹਾਂ, ਆਪਾਂ ਸ਼ੈਂਪੂਜ਼ ਜ਼ਿਆਦਾ ਯੂਜ਼ ਕਰ ਰਹੇ ਹਾਂ, ਬੱਚੇ ਜੈਲ ਲਾਉਣ ਲੱਗ ਗਏ ਨੇ, ਬੱਚੇ ਤੇਲ ਨਹੀਂ ਲਾਉਂਦੇ, ਡਰਾਈ ਹੇਅਰ ਜ਼ਿਆਦਾ ਹੁੰਦੇ ਨੇ ਬੱਚੇ ਜਿਹੜੇ ਨੇ। ਉਸ ਤੋਂ ਇਲਾਵਾ ਕੁਝ ਲਾਈਫ ਸਟਾਈਲ ਬਿਮਾਰੀਆਂ ਇਹੋ ਜਿਹੀਆਂ ਨੇ ਜਾਂ ਹੋਰ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਜਿਹੜੀਆਂ ਨੇ ਜੋ ਚੇਂਜ ਹੋ ਗਈਆਂ ਨੇ, ਜਿਹਦੇ ਕਰਕੇ ਹੇਅਰ ਲਾਸ ਜਿਹੜਾ ਹੈ ਉਹ ਵੱਧ ਗਿਆ ਹੈ। ਸੋ ਹੇਅਰ ਲਾਸ ਵੈਸੇ ਦੇਖਿਆ ਜਾਵੇ ਤਾਂ ਇੱਕ ਕਾਮਨ ਤੇ ਬਹੁਤ ਜਿਹੜੀ ਹੈ ਉਹ ਨਾਰਮਲ ਫਿਜ਼ੀਓਲੋਜੀਕਲ ਚੀਜ਼ ਹੈਗੀ ਆ। ਜਿਸ ਤਰ੍ਹਾਂ ਜਿਸ ਤਰ੍ਹਾਂ ਹਾਰਮੋਨਲ ਚੇਂਜਸ ਜਿਹੜੇ ਨੇ ਉਹ ਬੰਦਿਆਂ ਦੇ ਵਿੱਚ ਆਉਂਦੇ ਨੇ, ਮੈਂ ਮੇਲਸ ਦੀ ਗੱਲ ਕਰ ਰਿਹਾ, ਮੈਂ ਅ, ਬੰਦਿਆਂ ਦੀ ਗੱਲ ਕਰ ਰਿਹਾ, ਮੈਨ ਦੀ ਗੱਲ ਕਰ ਰਿਹਾ, ਤੇ ਉਹਨਾਂ ਦੀ ਜਿਹੜੀ ਆ ਹੇਅਰ ਲਾਈਨ ਹੈ ਇਹ ਰਿਸੀਡ ਹੋਣੀ ਸ਼ੁਰੂ ਹੋ ਜਾਂਦੀ ਹੈ ਪਿੱਛੇ ਨੂੰ। ਔਰ ਇਹ ਜੈਨੇਟਿਕਸ ਤੇ ਬਹੁਤ ਡਿਪੈਂਡ ਕਰਦੀ ਹੈ। ਤੁਸੀਂ ਦੇਖਿਆ ਹੋਵੇਗਾ ਜਿਨ੍ਹਾਂ ਦੇ ਪੇਰੈਂਟਸ, ਜਿਨ੍ਹਾਂ ਦੇ ਫਾਦਰ ਦੇ ਜਾਂ ਗ੍ਰੈਂਡਫਾਦਰ ਦੇ ਜਿਹੜੇ ਨੇ ਉਹ ਜਲਦੀ ਹੇਅਰ ਰਿਸੀਡ ਹੁੰਦੇ ਨੇ, ਤੇ ਇਹ ਇਹ ਜੈਨੇਟਿਕਸ ਨਾਲ ਜੁੜੀ ਹੋਈ ਚੀਜ਼ ਹੈਗੀ ਹੈ। ਸੋ ਬਟ ਇਹ ਨਾਰਮਲ ਆ ਕਿ ਜਿਵੇਂ ਜਿਵੇਂ ਤੁਹਾਡੀ ਏਜ ਵੱਧਦੀ ਹੈ, ਤੁਹਾਡੀ ਹੇਅਰ ਲਾਈਨ ਜਿਹੜੀ ਆ ਉਹ ਰਿਸੀਡ ਹੁੰਦੀ ਹੈ। ਹਾਂਜੀ।
ਡਾਕਟਰ ਸਾਹਿਬ, ਅਹ ਜਿੱਦਾਂ ਹੁਣ ਅੱਜ ਕੱਲ੍ਹ ਖਾਣ ਪਾਣ, ਫਾਸਟ ਫੂਡ ਵਗੈਰਾ ਜਿਹੜੇ ਚੱਲਦੇ ਨੇ ਤੇ ਇਹਦੇ ਵਿੱਚ ਅਜੀਨੋਮੋਟੋ ਵਗੈਰਾ ਜਿਹੜਾ ਕੈਮੀਕਲ ਹੁੰਦੇ ਆ ਤੇ ਉਹ ਪਾਉਂਦੇ ਆ, ਤੇ ਉਹਦੇ ਨਾਲ ਵੀ ਕਹਿੰਦੇ ਹੱਡੀਆਂ ਵੀ ਕਮਜ਼ੋਰ ਹੁੰਦੀਆਂ, ਉਹਦੇ ਨਾਲ ਵਾਲ ਵੀ ਝੜਦੇ ਨੇ।
ਸੋ ਬਹੁਤ ਸਾਰੀਆਂ ਚੀਜ਼ਾਂ ਇਹਦੇ ਵਿੱਚ ਇਨਵੋਲਵ ਨੇ, ਕਿਉਂਕਿ ਪਹਿਲਾਂ ਆਪਾਂ ਘਰਾਂ ਦਾ ਖਾਣਾ ਖਾਂਦੇ ਸੀਗੇ। ਘਰਾਂ ਦਾ ਖਾਣਾ ਜਿਹੜਾ ਉਹ ਪੌਸ਼ਟਿਕ ਹੁੰਦਾ ਸੀਗਾ, ਉਹਦੇ ਵਿੱਚ ਹਰ ਤਰ੍ਹਾਂ ਦੇ calcium, natural biotin, natural B twelve, natural D three ਆਪਾਂ ਨੂੰ ਹਰੇਕ ਚੀਜ਼ ਮਿਲ ਜਾਂਦਾ ਸੀ, ਕਿਉਂਕਿ ਆਪਣਾ ਖਾਣਾ ਹੀ ਇੰਨਾ ਵਧੀਆ ਸੀ। ਆਪਣਾ ਜਦੋਂ ਘਰ ਦਾ ਖਾਣਾ ਬਣਾਉਂਦੇ ਸੀ, ਉਹਦੇ 'ਚ ਹਲਦੀ ਵੀ ਪੈਂਦੀ ਸੀ, ਉਹਦੇ 'ਚ ਹੀਂਗ ਵੀ ਪੈਂਦਾ ਸੀ, ਉਹਦੇ 'ਚ ਲੌਂਗ ਵੀ ਪੈਂਦਾ ਸੀ, ਉਹਦੇ 'ਚ ਲਸਣ ਵੀ ਪੈਂਦਾ ਸੀ, ਉਹਦੇ 'ਚ ਅਦਰਕ ਵੀ ਪੈਂਦੀ ਸੀ। ਤੇ ਔਰ ਜਿਹੜੀਆਂ ਅੱਛੀਆਂ ਚੰਗੀਆਂ ਦਾਲਾਂ ਆਪਾਂ ਖਾਂਦੇ ਸੀ, ਚੰਗੇ ਚਨੇ ਖਾਂਦੇ ਸੀ, ਘਰ 'ਚ ਹਲਵੇ, ਸੇਵੀਆਂ, ਪੂੜੇ ਵੀ ਬਣਦੇ ਸੀ। ਉਹ ਹੁਣ ਬੱਚੇ ਨਹੀਂ ਖਾਂਦੇ।
ਨਹੀਂ ਖਾਂਦੇ, ਪਸੰਦ ਨਹੀਂ ਹੈ ਬੱਚਿਆਂ ਨੂੰ।
ਉਹ ਖਾਂਦੇ ਬਾਜ਼ਾਰ ਦਾ ਖਾਣਾ। ਜਿਹੜਾ ਬਾਜ਼ਾਰ ਦਾ ਖਾਣਾ ਹੈ, ਉਹਦੇ ਵਿੱਚ ਕਰੀਮਾਂ ਨੇ, ਉਹਦੇ 'ਚ ਗੰਦੇ ਮਸਾਲੇ ਨੇ, ਉਹਦੇ 'ਚ ਗੰਦੀ ਬ੍ਰੈਡ ਹੈ। ਆਪਾਂ ਵੈਸਟਰਨਾਈਜ਼ ਹੋਣਾ ਚਾਹੁੰਦੇ ਹਾਂ, ਦੇਖੋ, ਜਦੋਂ ਵੈਸਟਰਨ ਵਾਲੇ ਲੋਕ ਸੀਗੇ, ਉਹਨਾਂ ਕੋਲ ਟਾਈਮ ਨਹੀਂ ਸੀ ਹੁੰਦਾ ਕੋ ਘਰ 'ਚ ਰੋਟੀ ਬਣਾਉਣ ਦਾ, ਉਹ ਆਪਣੇ ਕੰਮ 'ਚ ਲੱਗੇ ਰਹਿੰਦੇ ਸੀ। ਉਹਨਾਂ ਲਈ ਫਾਸਟ ਫੂਡ ਬਣਿਆ ਸੀ ਵੀ ਜਿਹੜਾ ਜਲਦੀ ਅਵੇਲੇਬਲ ਹੋ ਜਾਏ। ਤੁਸੀਂ ਗਏ ਕਾਊਂਟਰ ਤੇ, ਡਰਾਈਵ ਥਰੂ ਤੇ ਗਏ, ਆਪਦਾ ਬਰਗਰ ਲਿਆ ਤੇ ਖਾ ਲਿਆ। ਉਹ ਬ੍ਰੇਕਫਾਸਟ ਵੀ ਇਦਾਂ ਹੀ ਕਰਦੇ ਸੀ, ਲੰਚ ਵੀ ਇਦਾਂ ਹੀ। ਪਰ ਆਪਾਂ ਉਹਨਾਂ ਨੂੰ ਦੇਖਾ ਦੇਖੀ ਆਪਾਂ ਅੰਗਰੇਜ਼ ਬਣਨਾ ਚਾਹੁੰਦੇ ਹਾਂ, ਆਪਾਂ ਵੈਸਟਰਨਾਈਜ਼ ਹੋਣਾ ਚਾਹੁੰਦੇ ਹਾਂ, ਬਟ ਆਪਾਂ ਭੁੱਲ ਗਏ ਹਾਂ, ਠੀਕ ਹੈ ਨਾ? ਸੋ ਇਹ ਨੋ ਡਾਊਟ ਲਾਈਫ ਸਟਾਈਲ ਜਿਹੜਾ ਹੈ, ਵੈਦਰ ਚੇਂਜਸ ਨੇ, ਗਰਮ ਪਾਣੀ ਜ਼ਿਆਦਾ ਲੋਕ ਯੂਜ਼ ਕਰਦੇ ਨਹਾਉਣ ਲੱਗਿਆ ਬੱਚੇ ਅੱਜ ਕੱਲ੍ਹ।
ਤੇਲ ਨਹੀਂ ਲੋਕੀ ਇਸਤੇਮਾਲ ਕਰਦੇ, ਪਹਿਲਾਂ ਬੱਚਿਆਂ ਨੂੰ ਤੇਲ ਦੀ ਮਾਲਿਸ਼ ਕੀਤੀ ਜਾਂਦੀ ਸੀ ਸਰੀਰ ਤੇ ਵੀ, ਸਿਰ ਦੇ ਉੱਤੇ ਵੀ, ਉਹਦਾ ਵੀ ਇੱਕ ਕਾਰਨ ਰਿਹਾ।
ਬਿਲਕੁਲ, ਆਪਾਂ ਪਹਿਲਾਂ ਅ, ਨਾਰੀਅਲ ਦਾ ਤੇ ਸਰਸੋਂ ਦਾ ਤੇਲ ਲਾਉਂਦੇ ਸੀਗੇ ਹਮੇਸ਼ਾ। ਮਾਂ ਸਕੂਲ ਤੋਂ ਤਿਆਰ ਹੋਣ ਲੱਗਿਆ ਸਾਨੂੰ ਪਹਿਲੇ ਚੋਪੜ ਦਿੰਦੀ ਸੀਗੀ ਨਹਾਉਂਦੇ ਸਾਰ ਆ ਕੇ ਨਾ। ਹੁਣ ਬੱਚੇ ਜਿਹੜੇ ਆ ਉਹ ਉਹ ਹੇਅਰ ਕਰੀਮਸ ਲਾਉਂਦੇ ਆ ਜਾਂ ਹੇਅਰ ਡਰਾਇਰ ਯੂਜ਼ ਕਰਦੇ ਆ ਜਾਂ ਜੈਲ ਲਾਉਂਦੇ ਆ ਜਾਂ ਹੇਅਰ ਸਪਰੇਅ ਯੂਜ਼ ਕਰਦੇ ਨੇ। ਤੋ ਇਹ ਕਾਸਮੈਟਿਕਸ ਜਿਹੜੀ ਇੱਕ ਬਹੁਤ ਵੱਡੀ ਜਿਹੜੀ ਹੈ ਅ, ਉਹ ਚੀਜ਼ ਹੈ, ਖਾਸ ਕਰਕੇ ਲੇਡੀਜ਼ ਦੇ ਵਿੱਚ ਵੀ ਹੁਣ ਅਸੀਂ ਦੇਖਿਆ ਹੈ। ਚਲੋ ਜੈਂਟਸ ਦਾ ਤਾਂ natural physiological hair line recede ਹੁੰਦੀ ਹੈ, ਹੁਣ ਲੇਡੀਜ਼ ਜਿਹੜੀਆਂ ਨੇ ਉਹ ਵੀ ਇਸ ਤਰ੍ਹਾਂ ਹਰ ਪਾਰਟੀ ਤੇ, ਹਰ ਫੰਕਸ਼ਨ ਤੇ ਉਹਨਾਂ ਨੇ ਪਾਰਲਰ ਜਾਣਾ ਹੈ, ਉਹਨਾਂ ਨੇ ਹੇਅਰ ਟਰੀਟਮੈਂਟ ਲੈਣੇ ਹੈ, ਹੇਅਰ ਬਲੋ ਡਰਾਈ ਕਰਾਉਣੇ ਆ। ਤੇ ਅ, ਜਿਹੜਾ ਨਾ ਉਹ ਦੇਖਿਆ ਗਿਆ ਕਿ ਇਹ ਚੀਜ਼ਾਂ ਕਰਕੇ ਵੀ ਜਿਹੜਾ ਹੈ ਹੇਅਰ ਲਾਸ ਜਿਹੜਾ ਹੈ ਉਹ ਵੱਧ ਗਿਆ ਹੈ ਔਰ ਲੇਡੀਜ਼ ਦੇ ਵਿੱਚ ਵੀ ਜਿਹੜਾ ਹੈ ਉਹ ਬਹੁਤ ਜਲਦੀ ਗੰਜਾਪਨ ਜਿਹੜਾ ਹੈ ਆ ਰਿਹਾ ਹੈ।
ਡਾਕਟਰ ਸਾਹਿਬ, ਲਾਸਟ ਦੇ ਵਿੱਚ ਵੀ ਆਪਾਂ ਕਿੰਨਾ ਗੱਲਾਂ ਦਾ ਧਿਆਨ ਰੱਖੀਏ ਵੀ ਆਪਾਂ ਹੇਅਰ ਲਾਸ ਤੋਂ ਬਚ ਜਾਈਏ ਤੇ ਜਾਂ ਅਹ, ਵੀ ਕੋਈ ਆਪਣਾ ਕੋਈ ਅਹ, ਕੋਈ ਮੈਡੀਕਲ ਕੋਈ ਇਹ 'ਚ ਟ੍ਰੀਟਮੈਂਟ ਹੋਵੇ ਜਾਂ ਕੁਛ ਇਸ ਤਰ੍ਹਾਂ ਦੀ ਕੋਈ?
ਬਿਲਕੁਲ ਨਾਰੀ ਸਾਹਿਬ, ਇਸ ਤਰ੍ਹਾਂ ਹੈਗਾ ਕਿ ਲੇਡੀਜ਼ ਦੀ ਆਪਾਂ ਜੇ ਗੱਲ ਕਰੀਏ ਤਾਂ ਐਸ ਪਾਰਟ ਆਫ ਜਿਹੜਾ ਕੰਟਰੀ ਹੈ, ਪੰਜਾਬ ਦਾ ਜਿਹੜੀ ਇਹ ਸਾਈਡ ਹੈ, ਇਹਦੇ ਵਿੱਚ ਇੱਕ ਹਾਈਪੋਥਾਇਰਾਇਡਿਜ਼ਮ ਬਿਮਾਰੀ ਹੁੰਦੀ ਹੈ, ਥਾਇਰਾਇਡ ਦੀ ਬਿਮਾਰੀ ਹੁੰਦੀ ਹੈ, ਉਹ ਬਹੁਤ ਜਲਦੀ ਵੱਧ ਰਹੀ ਹੈ। It's an autoimmune disease, ਇਹ ਵੀ ਹੈਰੀਡਿਟਰੀ ਹੁੰਦੀ ਹੈ, ਬਟ ਇਹ ਬਹੁਤ ਜਲਦੀ ਪੀਸੀਓਡੀ ਤੇ ਹਾਈਪੋਥਾਇਰਾਇਡਿਜ਼ਮ, ਇਹ ਦੋ ਚੀਜ਼ਾਂ ਜਿਹੜੀਆਂ ਨੇ ਇਹ ਇਹ ਜਿਹੜੀ ਨਾਰਥਰਨ ਇੰਡੀਅਨ ਲੜਕੀਆਂ ਨੇ ਇਹਨਾਂ ਵਿੱਚ ਵੱਧ ਰਹੀ ਹੈ। ਔਰ ਇਹਨਾਂ ਵਿੱਚ ਪਹਿਲਾ ਸਿੰਪਟਮ ਜਿਹੜਾ ਹੁੰਦਾ ਹੇਅਰ ਲਾਸ ਹੁੰਦਾ। ਸੋ ਮੈਂ ਅ, ਤੁਹਾਡੇ ਚੈਨਲ ਰਾਹੀਂ ਜਾਗਰੂਕ ਕਰਨਾ ਚਾਹੁੰਦਾ ਯੰਗ ਲੇਡੀਜ਼ ਨੂੰ, ਜਿਨ੍ਹਾਂ ਦਾ ਭਾਰ ਵੱਧ ਰਿਹਾ, ਮੈਂਸਟਰਲ ਇਸ਼ੂਜ਼ ਆ ਰਹੇ ਹੈ, ਵਾਲ ਝੜ ਰਹੇ ਆ, ਆਵਾਜ਼ ਭਾਰੀ ਹੋ ਰਹੀ ਹੈ, ਗੁੱਸਾ ਜ਼ਿਆਦਾ ਆ ਰਿਹਾ, ਤੇ ਆਪਣਾ ਥਾਇਰਾਇਡ ਜਿਹੜਾ ਹੈ ਉਹ ਜ਼ਰੂਰ ਚੈੱਕ ਕਰਾਓ। ਔਰ ਆਪਣੇ ਲਾਈਫ ਸਟਾਈਲ ਨੂੰ ਮੈਂ ਯੰਗ ਬੱਚਿਆਂ ਨੂੰ ਖਾਸ ਕਰਕੇ ਤੁਹਾਡੇ ਚੈਨਲ ਰਾਹੀਂ ਕਹਿਣਾ ਚਾਹੁੰਦਾ ਕਿ ਨੈਚੁਰਲ ਚੀਜ਼ਾਂ ਤੇ ਹੀ ਫੋਕਸ ਕਰੋ, ਨੈਚੁਰਲ ਚੀਜ਼ਾਂ ਖਾਓ, ਨੈਚੁਰਲ ਚੀਜ਼ਾਂ ਹੀ ਪੀਓ, ਨੈਚੁਰਲ ਪ੍ਰੋਡਕਟਸ ਯੂਜ਼ ਕਰੋ, ਹੇਅਰ ਨੂੰ ਆਪਣਾ ਆਇਲ ਕਰਕੇ ਰੱਖੋ, ਡਰਾਈ ਕਰਕੇ ਰੱਖੋ ਜਿਹੜਾ ਹੈ ਇਹ ਬੜਾ ਇੰਪੋਰਟੈਂਟ ਚੀਜ਼ ਹੈ ਤਾਂ ਜੋ ਆਪਾਂ ਹੇਅਰ ਲਾਸ ਤੋਂ ਬਚ ਸਕੀਏ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਤੁਸੀਂ ਸੁਣਿਆ ਡਾਕਟਰ ਸਾਹਿਬ ਨੇ ਜੋ ਚੀਜ਼ਾਂ ਦੱਸੀਆਂ ਆ, ਜੇ ਆਪਾਂ ਉਹਨਾਂ ਚੀਜ਼ਾਂ ਦਾ ਗੱਲਾਂ ਦਾ ਧਿਆਨ ਰੱਖਦੇ ਆ ਤਾਂ ਆਪਾਂ ਹੇਅਰ ਲਾਸ ਤੋਂ ਬਚ ਸਕਦੇ ਆ, ਕਿਉਂਕਿ ਪਹਿਲੇ ਸਮੇਂ ਦੇ ਵਿੱਚ ਤੇਲ ਦੀ ਮਾਲਿਸ਼ ਵੀ ਕੀਤੀ ਜਾਂਦੀ ਸੀ ਸਿਰ ਦੇ ਉੱਤੇ ਤੇ ਆਪਾਂ ਹੁਣ ਉਹ ਤੇਲ ਤੋਂ ਬਿਲਕੁਲ ਹੀ ਪਰਹੇਜ਼ ਕਰਦੇ ਆ ਤੇ ਖਾਣ ਪਾਣ ਦੇ ਵਿੱਚ ਬਜ਼ਾਰੀ ਚੀਜ਼ਾਂ ਜਿਹੜੀਆਂ ਉਹ ਜ਼ਿਆਦਾ ਇਸਤੇਮਾਲ ਕਰਨ ਲੱਗ ਪਏ ਆ। ਸੋ।
ਤੁਸੀਂ ਵੀ ਆਪਣੇ ਜੇ ਹੇਅਰ ਲਾਸ ਤੋਂ ਆਪਣੇ ਅ, ਆਪ ਨੂੰ ਬਚਾਉਣਾ ਚਾਹੁੰਦੇ ਹੋ ਤਾਂ ਡਾਕਟਰ ਸਾਹਿਬ ਦੀਆਂ ਕਈਆਂ ਗੱਲਾਂ ਤੇ ਅਮਲ ਕਰੋ ਤੇ ਆਪਣੇ ਹੇਅਰ ਲਾਸ ਨੂੰ ਬਚਾਓ। ਤੇ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀ ਅਗਲੀ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਦੀਪਕ ਕੁਮਾਰ ਦੇ ਨਾਲ ਪ੍ਰਦੀਪ ਭੰਡਾਰੀ, Ludhiana live.